ਅਜੇ ਬੋਲਦਾ।
ਕੌਣ?
ਅਜੇ ਬੋਲਦਾ।
ਹਾਂ ਹਾਂ।
ਅਜੇ।
ਹਾਂਜੀ।
ਗੱਲ ਸੁਣ ਧਿਆਨ ਨਾਲ।
ਕਦੋਂ?
ਮੈਂ ਗੱਲ ਸੁਣ ਧਿਆਨ ਨਾਲ।
ਹਾਂਜੀ ਹਾਂਜੀ।
ਅਸੀਂ ਬੋਲਦੇ ਹਾਂ ਗੈਂਗਸਟਰ।
ਕੌਣ?
ਅਸੀਂ ਬੋਲਦੇ ਹਾਂ ਗੈਂਗਸਟਰ।
ਕੌਣ ਬੋਲਦੇ ਹੋ?
ਗੈਂਗਸਟਰ।
ਅੱਛਾ।
ਹਾਂ, ਸਾਨੂੰ ਰੁਪਈਆ ਚਾਹੀਦਾ 5 ਲੱਖ।
ਅੱਛਾ।
ਜੇ ਨਹੀਂ ਦਿੱਤਾ ਤੇਰੇ ਅਸੀਂ ਮਾਰਨੇ ਆ ਗੋਲੀਆਂ।
ਹਾਂ। ਅੱਛਾ।
ਹਾਂ।
ਠੀਕ ਹੈ। ਕਿੱਥੇ?
ਤੇਰਾ ਸਾਨੂੰ ਘਰ ਵੀ ਪਤਾ ਵਾ, ਕਿੱਥੇ ਰਹਿਣਾ ਮੈਂ, ਕਿੱਥੇ ਜਿੰਮ ਲਾਉਣਾ ਮੈਂ, ਤੇਰਾ ਸਾਰਾ ਕੁਝ ਹੀ ਪਤਾ ਵਾ।
ਦੱਸ ਦਿਓ ਕਿੱਥੋਂ ਗੱਲ ਕਰਦੇ ਹੋ?
ਹੈਂ?
ਮੈਂ ਕਿਹਾ ਕਿ ਨਾਮ ਤਾਂ ਦੱਸ ਦਿਓ ਆਪਣਾ, ਗੈਂਗਸਟਰ ਦਾ ਨਾਮ ਤਾਂ।
ਨਾ, ਤੂੰ ਹੈਬੋਵਾਲ ਰਹਿਣਾ, ਮੈਂ ਇੱਕ ਘਰ ਤੇਰਾ ਹੈਬੋ ਵਾਲਾ, ਇੱਕ ਤੇਰਾ ਪੱਖੋਵਾਲ ਰੋਡ ਤੇ ਕੋਠੀ ਪਾਈ ਆ ਹੁਣ ਤੂੰ।
ਓਹੋ, ਮੈਂ ਕਿਹਾ ਪੱਖੋਵਾਲ ਰੋਡ ਤੇ, ਕਿਆ ਬਾਤ ਹੈ, ਛਾ ਗਏ ਪ੍ਰਧਾਨ ਸਾਹਿਬ।
ਹੂੰ।
ਮਿਲੋ ਫਿਰ ਤਾਂ ਛੇਤੀ ਯਾਰ।
ਕਿੰਨੇ ਟਾਈਮ ਤੱਕ ਦੱਸ, ਕਿੰਨੇ ਟਾਈਮ ਤੱਕ ਆਉਣਾ ਮੈਂ? ਅਸੀਂ ਹਲਕੇ ਚ ਨਾ ਗੱਲ ਨੂੰ ਲੈ ਕੇ ਜਾਈ ਤੂੰ।
ਉਹ ਮੈਂ ਕਿਹਾ ਪ੍ਰਧਾਨ ਸਾਹਿਬ ਕੋਈ ਗੱਲ ਨਹੀਂ ਯਾਰ, ਬੜੀ ਬੜੀ ਵਧੀਆ ਗੱਲ ਆ, ਤੁਸੀਂ ਜਾਣਦੇ ਹੋ ਯਾਰ ਮੈਨੂੰ।
ਹਾਂ, ਗੱਲ ਨੂੰ ਹਲਕੇ ਚ ਨਾ ਲੈ ਕੇ ਜਾਈ।
ਕੋਈ ਚੱਕਰ ਨਹੀਂ ਪ੍ਰਧਾਨ ਸਾਹਿਬ, ਨਾਮ ਤਾਂ ਦੱਸੋ ਆਪਣਾ।
ਬਾਕੀ ਅਸੀਂ ਤੇਰੇ ਨਾਲ ਫਾਲਤੂ ਦੀ ਗੱਲ ਨਹੀਂ ਕਰਨੀ।
ਉਹ ਮੈਂ ਕਿਹਾ ਪ੍ਰਧਾਨ ਸਾਹਿਬ ਨਾਮ ਤਾਂ ਦੱਸ ਦਿਓ ਆਪਣਾ।
ਨਾਮ ਤਾਂ ਤੈਨੂੰ ਦੱਸਤਾ ਦੇ, ਤੈਨੂੰ ਦੱਸਣਾ ਸੀ, ਤੈਨੂੰ ਪਤਾ ਲੱਗ ਜੂ, ਸਾਡੀ ਗੱਲ ਨੂੰ ਹਲਕੇ ਚ ਨਾ ਲੈ ਕੇ ਜਾਈ।
ਉਹ ਕੋਈ ਚੱਕਰ ਨਹੀਂ ਪ੍ਰਧਾਨ ਸਾਹਿਬ, ਐਡੇ ਹਲਕੇ 'ਚ ਤਾਂ ਕੋਈ ਆਪਾਂ ਲੈ ਕੇ ਜਾਂਦੇ ਹੀ ਨਹੀਂ ਕਦੇ ਕਿਸੇ ਨੂੰ।
ਬਸ ਬਸ, ਠੀਕ ਆ, ਓਕੇ।
ਠੀਕ ਆ ਪ੍ਰਧਾਨ ਸਾਹਿਬ।
ਤੂੰ ਇਹ ਦੱਸ ਪੈਸੇ ਕਦੋਂ ਤੱਕ ਕਰਨਾ?
ਪੈਸੇ ਜਦੋਂ ਮਰਜ਼ੀ ਲੈ ਜਾਓ ਯਾਰ, ਤੁਹਾਡਾ ਪੈਸਾ ਸਭ ਕੁਝ, ਅਸੀਂ ਤੁਹਾਡੇ ਤੇ ਪੈਸਾ ਵੀ ਤੁਹਾਡਾ ਹੀ ਆ।
ਬਸ ਠੀਕ ਆ, ਕਿੰਨੇ ਟਾਈਮ ਤੱਕ, ਕਿੰਨੀ ਦੇਰ ਤੱਕ ਚੱਲੋ?
ਉਹ ਮੈਂ ਕਿਹਾ ਭਾਜੀ ਸਾਰਾ ਕੁਝ ਤੁਹਾਡਾ ਹੈਗਾ ਯਾਰ, ਦੱਸੋ ਯਾਰ, ਅਸੀਂ ਤੁਹਾਡੇ ਤੋਂ ਪੈਸਾ ਤੁਹਾਡੇ ਤੋਂ ਬਾਹਰ ਆ।
ਤੇਰਾ ਸਾਰਾ ਪਤਾ ਵਾ, ਪਹਿਲਾਂ ਤੂੰ ਕੀ ਸੀ ਤੇ ਹੁਣ ਤੂੰ ਕੀ ਆ।
ਉਹ ਮੈਂ ਕਿਹਾ ਭਾਈ ਸਾਹਿਬ ਯਾਰ, ਤੁਸੀਂ ਜੇ ਏਡਾ ਕੁਝ ਜਾਣਦੇ ਹੈਗੇ ਤਾਂ ਬੜੀ ਵਧੀਆ ਗੱਲ ਹੈ ਯਾਰ, ਮੈਨੂੰ ਬੜਾ ਮਾਣ ਹੈ।
ਯਾਰ ਸਾਡੇ ਨਾਲ ਫਾਲਤੂ ਗੱਲ ਨਾ ਕਰ, ਤੁਹਾਨੂੰ ਪਤਾ ਵਾ ਪਹਿਲਾਂ ਤੂੰ ਕੀ ਸੀ ਤੇ ਹੁਣ ਤੂੰ ਕੀ ਆ।
ਉਹ ਮੈਂ ਕਿਹਾ ਬੜਾ ਮਾਣ ਹੈ ਮੈਨੂੰ ਤੁਹਾਡੇ ਤੇ ਯਾਰ, ਜੇ ਕੋਈ ਮੇਰੇ ਬਾਰੇ ਜਾਣਦਾ ਹੈਗਾ ਤਾਂ ਮੈਨੂੰ ਉਹਦੇ ਤੇ ਬੜਾ ਮਾਣ ਆ।
ਹਾਂ ਤੇਰਾ ਬਸ ਠੀਕ ਆ।
ਠੀਕ ਆ ਭਾਈ ਸਾਹਿਬ।
ਓਕੇ, ਹਾਂ।
ਠੀਕ ਆ ਭਾਈ ਸਾਹਿਬ, ਠੀਕ ਆ।
ਠੀਕ ਆ, ਤੈਨੂੰ ਸਾਰੀ ਜ਼ਿੰਦਗੀ ਤੜਫੇਂਗਾ ਤੂੰ।
ਉਹ ਮੈਂ ਕਿਹਾ ਭਾਈ ਸਾਹਿਬ ਮਾਣ ਆ ਤੁਹਾਡੇ ਤੇ ਮੈਨੂੰ।
ਹਾਂ, ਤੇਰੀ ਸਾਰੀ ਜ਼ਿੰਦਗੀ ਤੜਫੇਂਗਾ ਤੂੰ ਸਾਨੂੰ।
ਮਾਣ ਆ, ਮਾਣ ਆ ਮੈਨੂੰ ਭਾਈ ਸਾਹਿਬ ਤੁਹਾਡੇ ਤੇ, ਮਾਣ ਆ।
ਜੇ ਸਾਨੂੰ ਤੂੰ ਹੁਣ ਹੁਣ ਦੇਤਾ।
ਮੈਂ ਕਿਹਾ ਭਾਈ ਸਾਹਿਬ ਮਾਣ ਆ ਮੈਨੂੰ ਤੁਹਾਡੇ ਤੇ।
ਬਸ ਠੀਕ ਆ, ਬਸ ਗੱਲ ਸਾਡੀ ਹਲਕੀ ਚ ਲੈ ਕੇ ਪੈਸੇ ਦੇਣੇ ਆ ਨਹੀਂ ਦੇਣੇ?
ਉਹ ਮੈਂ ਕਿਹਾ ਭਾਈ ਸਾਹਿਬ ਮੇਰਾ ਮਾਣ ਆ ਤੁਹਾਡੇ ਤੇ ਮੈਨੂੰ। ਹਾਂਜੀ।
Hello hello.
ਹਾਂਜੀ ਪ੍ਰਧਾਨ ਸਾਹਿਬ।
ਅਜੇ ਜੇ ਗੱਲ ਨੂੰ ਹਲਕੇ ਦੇ ਵਿੱਚ ਲੈ ਕੇ ਜਾਣਾ ਵਾ ਤੇ ਲੈ ਜਾ, ਜੇ ਟ੍ਰੇਲਰ ਦੇਖਣਾ ਤੈਨੂੰ ਦਿਖਾ ਦਿੰਦੇ ਆ।
ਮੈਂ ਕਿਹਾ ਪ੍ਰਧਾਨ ਸਾਹਿਬ welcome ਆ ਤੁਹਾਡਾ।
ਬਸ ਠੀਕ ਆ, ਕੋਈ ਗੱਲ ਨਹੀਂ, ਤੈਨੂੰ ਦਿਖਾਵਾਂਗੇ ਟ੍ਰੇਲਰ ਵੀ ਤੇਰੇ ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਤੇਰੇ ਨਾਲ ਮਾੜੀ ਹੋਣੀ ਆ ਜਦੋਂ ਵੀ ਹੋਣੀ ਆ।
ਪੈਸੇ ਲੈਣ ਵਾਸਤੇ ਹੈਗਾ।
ਹੈਂ?
ਪੈਸੇ ਲੈਣ ਵਾਸਤੇ welcome ਆ।
ਹਾਂ।
ਆਪਾਂ ਨੂੰ ਆਪਣੀ ਜਾਨ ਦੀ ਬਹੁਤ ਪਰਵਾਹ ਹੈਗੀ ਆ, ਆਪਾਂ ਪੈਸੇ ਦੇ 5 ਲੱਖ ਰੁਪਏ ਕੀ ਹੁੰਦਾ, ਜਾਨ ਨਾਲੋਂ ਵੱਧ ਥੋੜੀ ਆ।
ਜੇ ਤੂੰ ਹੁਣ ਹੁਣ ਬਚਾ ਤੇ।
ਮੈਨੂੰ ਇੱਕ ਗੱਲ ਦੱਸੋ, ਪੈਸੇ ਕਿੱਦਾਂ ਦੇਣੇ ਆ, ਕਿਤੇ ਕਿੱਥੋਂ ਦੇਣੇ ਆ?
ਕਿੱਦਾਂ?
ਕੈਸ਼ ਲੈਣੇ ਆ?
ਪੈਸੇ ਕੈਸ਼ ਲੈਣੇ ਆ।
ਤੇ ਦੱਸੋ ਹੁਣੀ ਦੱਸੋ ਕਿੱਥੇ ਆਵਾਂ ਮੈਂ?
ਤੂੰ ਐਂ ਕਰ, ਤੈਨੂੰ ਦੱਸਦੇ ਆ ਤੈਨੂੰ।
ਯਾਰ ਇੱਕ ਤਾਂ ਮੇਰੀ ਗੱਲ ਸੁਣੋ, 5 ਲੱਖ ਰੁਪਏ ਅਰੇਂਜ ਕਰਨ 'ਚ ਥੋੜਾ ਟਾਈਮ ਲੱਗਦਾ ਯਾਰ, ਮੈਨੂੰ 2 ਘੰਟੇ ਤਾਂ ਚਾਹੀਦਾ ਯਾਰ, 2 ਘੰਟੇ ਤਾਂ ਚਾਹੀਦੇ ਆ ਯਾਰ।
ਟਾਈਮ ਨਹੀਂ ਦੇਣਾ ਹੈਗਾ।
ਜੇ ਤੂੰ ਥਾਣੇ ਚਲੇ ਗਿਆ।
ਉਹ ਭਾਈ ਸਾਹਿਬ, ਥਾਣੇ ਯਾਰ ਆਪਾਂ ਪੁਲਿਸ ਤੋਂ ਵੈਸੇ ਹੀ ਡਰਦੇ ਆ ਯਾਰ, ਉਹ ਕਿੱਥੇ।
ਤੈਨੂੰ ਜੇ ਤੂੰ ਥਾਣੇ ਚਲੇ ਗਿਆ, ਤੇਰਾ ਤਾਂ ਵੀ ਔਖਾ।
ਮੈਂ ਕਿਹਾ ਪ੍ਰਧਾਨ ਸਾਹਿਬ, ਅਸੀਂ ਡਰਦੇ ਬਹੁਤ ਆ ਪੁਲਿਸ ਵਾਲਿਆਂ ਤੋਂ, ਥਾਣੇ ਕਿੱਥੇ।
ਕੋਈ ਗੱਲ ਨਹੀਂ, ਜੇ ਸਾਡੇ ਬੰਦੇ ਫੜੇ ਜਾਣਗੇ, ਅਸੀਂ ਤਾਂ ਬਾਹਰ ਹੀ ਆ।
ਭਾਈ ਸਾਹਿਬ, ਮੇਰੀ ਗੱਲ ਸੁਣੋ, ਬੈਂਕ ਚੋਂ ਕਢਵਾਉਣੇ ਪੈਣੇ ਆ, ਕੱਲ ਸੰਡੇ ਹੈਗਾ।
ਅਸੀਂ ਤੇਰੇ ਪਰਿਵਾਰ ਦੇ ਮਾਰਾਂਗੇ। ਹਾਂ।
ਬੈਂਕ ਇਸ ਟਾਈਮ ਤੁਹਾਨੂੰ ਵੀ ਪਤਾ ਹੈਗਾ, 5 ਲੱਖ ਰੁਪਏ ATM ਤੋਂ ਤਾਂ ਨਿਕਲਦਾ ਨਹੀਂ ਹੈਗਾ।
ਤੇਰੇ ਦੋ ਭਰਾ ਵਾ, ਤੇਰਾ ਸਭ ਕੁਝ ਪਤਾ, ਕਿੱਥੇ ਜਿਮ ਲਾਉਣਾ, ਕੀ ਕਰਦਾ, ਕੀ ਨਹੀਂ ਕਰਦਾ, ਕਿੱਥੇ ਤੂੰ ਕੀ ਕਰਦਾ, ਸਭ ਕੁਝ ਪਤਾ।
ਮੈਂ ਕਿਹਾ ਪ੍ਰਧਾਨ ਸਾਹਿਬ, ਹੁਣ ਮੈਂ ਕਿਹਾ ਤੁਸੀਂ ਜੇ ਇੰਨਾ ਕੁ ਸਭ ਕੁਝ ਜਾਣਦੇ ਹੋ ਨਾ, ਤੁਸੀਂ ਇਹ ਵੀ ਜਾਣਦੇ ਹੋਵੋਗੇ ਕਿ ਆਪਾਂ ਨੂੰ ਮਤਲਬ ATM ਚੋਂ ਯਾਰ
ਤੇਰਾ ਦਫ਼ਤਰ ਪਤਾ। ਪੈਸੇ ਤੇਰੇ ਕੋਲੇ ਹੈਗੇ ਵੀ ਇਸ ਟਾਈਮ?
ਮੈਂ ਕਿਹਾ
ਸਭ ਕੁਝ ਆ ਤੇਰੇ ਕੋਲ ਇਸ ਟਾਈਮ। ਤੂੰ ਕਿੱਥੋਂ ਕਿੱਥੇ ਉੱਠਿਆ।
ਫਿਰ ਤੁਹਾਡੀ ਮੈਂ ਕਿਹਾ ਫਿਰ ਇਨਫੋਰਮੇਸ਼ਨ ਘੱਟ ਆ ਤੁਹਾਡੀ।
ਹਾਂ, ਤੇਰਾ ਸਭ ਕੁਝ ਪਤਾ ਵਾ।
ਤੁਸੀਂ ਇਹ ਜਾਣਦੇ ਹੋ ਨਾ ਪੈਸਾ ਕੋਲ ਕੈਸ਼ ਹੈਗਾ, ਫਿਰ ਇਨਫੋਰਮੇਸ਼ਨ।
ਪਹਿਲਾਂ ਤੂੰ ਵੇਚਦਾ ਸੀ, ਤੂੰ ਕਿੱਥੋਂ ਕਿੱਥੇ ਬਣ ਗਿਆ ਤੂੰ।
ਉਹ ਕਿੱਥੋਂ ਕੀ ਬਣ ਗਿਆ ਯਾਰ, ਇਹ ਤਾਂ ਚਲੋ ਰੱਬ ਹੀ ਜਾਣਦਾ ਮੈਂ।
ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਾਂ ਵੀ ਇਸ ਟਾਈਮ ਨਾ ਦੇ ਗਿਆ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂ ਤੈਨੂੰ ਆਪ ਹੀ।
ਮੈਂ ਕਿਹਾ ਪ੍ਰਧਾਨ ਪਹੁੰਚਾਣੇ ਆ।
ਤੂੰ ਦਿਨ ਗਿਣਨੇ ਸ਼ੁਰੂ ਕਰ ਦੇ। ਤੇਰੇ ਹੁਣੇ ਕੁੜੀ ਹੋਈ ਆ।
ਕਿੱਦਾਂ?
ਮਾਦਾ ਨਾ ਨਾਰਮਲ ਨਾ ਠੰਡੀ।
ਮੈਂ ਕਿਹਾ ਪ੍ਰਧਾਨ, ਮੈਨੂੰ ਪੈਸੇ ਦੱਸੋ ਕਿੱਥੇ ਪਹੁੰਚਾਣੇ ਆ।
ਹੈਲੋ।
ਆਪਾਂ ਨੂੰ ਜਾਨ ਦੀ ਵੱਧ ਪਰਵਾਹ ਹੈਗੀ ਹੈ, ਪੈਸੇ ਉਸੇ ਦਾ ਆਪਾਂ ਪਰਵਾਹ ਨਹੀਂ ਕਰਦੇ ਆ। ਜਾਂ ਤੁਹਾਨੂੰ ਹਲਕੇ 'ਚ ਕਿਉਂ ਲੈਣਾ ਜਾਂ ਤੁਸੀਂ।
ਅਜੇ ਜੇ ਕਿਸੇ ਯਾਰ ਦੋਸਤ ਨਾਲ ਗੱਲ ਕੀਤੀ ਤੇ ਉਹਦੇ ਵਿੱਚ ਹੀ ਕਰ ਦੇਣਾ ਕਾਂਡ ਅਸੀਂ।
ਮੈਂ ਕਿਹਾ
ਜੋ ਕਰਨਾ ਸੀ ਆਪਾਂ ਕੋ ਕਰ ਦੇਣਾ ਵਾ।
ਮੈਂ ਕਿਹਾ ਭਾਈ ਸਾਹਿਬ, ਕੋਈ ਗੱਲ ਨਹੀਂ ਯਾਰ, ਤੁਹਾਨੂੰ ਮੈਂ ਦੱਸ ਤਾਂ ਦਿਆ ਮੈਂ ਯਾਰ, ਪੈਸੇ ਅਰੇਂਜ ਕਰਨ ਤਾਂ ਦੇਖੋ ਟਾਈਮ ਚਾਹੀਦਾ ਹੀ ਹੈਗਾ।
ਕਿੰਨਾ ਟਾਈਮ ਚਾਹੀਦਾ ਤੈਨੂੰ ਦੱਸ?
ਯਾਰ ਹੁਣ ਮਤਲਬ ਕੱਲ ਦਾ ਦਿਨ ਤਾਂ ਚਾਹੀਦਾ ਹੀ ਹੈਗਾ ਮੈਨੂੰ ਤਾਂ ਯਾਰ।
ਨਹੀਂ, ਕੱਲ ਦਾ ਟਾਈਮ ਨਹੀਂ, ਸਾਨੂੰ ਚਾਹੀਦੇ ਵੀ ਹੁਣੇ ਆ।
ਯਾਰ ਰਾਤੀ ਦਾ ਇਸ ਟਾਈਮ ਕਿਸੇ ਨੇ ਫੋਨ ਵੀ ਨਹੀਂ ਚੱਕਣਾ ਵੀਰੇ।
ਸਾਨੂੰ ਮੇਰੀ ਗੱਲ ਹੁਣ ਬਾਹਲੀ ਆ, ਸਾਨੂੰ ਗੱਲ ਨਹੀਂ ਆਉਂਦੀ ਹੈਗੀ ਕੋਈ। ਸਾਨੂੰ ਚਾਹੀਦੇ ਵੀ ਹੋਣੇ ਆ ਤੇ ਚਾਹੀਦੇ ਵੀ ਇਸੇ ਟਾਈਮ ਆ। ਜੇ ਤੂੰ ਗੱਲ ਕੀਤੀ ਨਾ, ਤੂੰ ਅੰਜਾਮ ਦੇਖ ਲਈ, ਤੈਨੂੰ ਆਪੇ ਭੁਗਤਣਾ ਪੈਣਾ ਵਾ। ਨਾਲ ਜਿਹੜੇ ਤੇਰੇ ਯਾਰ ਦੋਸਤ ਬੈਠੇ ਨੇ, ਕੋਈ ਵੀ ਬੈਠਾ ਵਾ, ਉਹਨਾਂ ਨੂੰ ਭੁਗਤਣਾ ਪੈਣਾ ਵਾ ਸਭ ਕੁਝ।
ਯਾਰ ਜੇ ਤੁਸੀਂ ਮੈਨੂੰ ਜਾਣਦੇ ਹੋ ਤਾਂ ਮੇਰੇ ਯਾਰ ਦੋਸਤਾਂ ਨੂੰ ਵੀ ਤਾਂ ਜਾਣਦੇ ਹੀ ਹੋ।
ਹਾਂ, ਮੈਂ ਸਭ ਕੁਝ ਤੈਨੂੰ ਭੁਗਤਣਾ ਪੈਣਾ ਵਾ ਸਭ ਕੁਝ।
ਮੈਂ ਕਿਹਾ ਜੇ ਤੁਸੀਂ ਮੈਨੂੰ ਜਾਣਦੇ।
ਆਪ ਭੁਗਤਣਾ ਪੈਣਾ ਵਾ। ਤੇਰੇ ਹੁਣ ਜੇ ਕੁੜੀ ਹੋਈ ਆ, ਸਭ ਕੁਝ ਪਤਾ ਸਾਨੂੰ।
ਅੱਛਾ, ਉਹ ਕੁੜੀ ਵੀ ਉਹ ਤੁਹਾਨੂੰ ਇਹ ਵੀ ਪਤਾ?
ਹਾਂ, ਸਭ ਕੁਝ ਪਤਾ ਸਾਨੂੰ, ਸਭ ਕੁਝ।
ਇੰਨੀ ਤਕੜੀ ਇਨਫੋਰਮੇਸ਼ਨ ਹਾਲੇ ਤੈਨੂੰ ਪਤਾ ਕੁੜੀ ਹੋਈ ਤਾਂ ਕਿੱਦਾਂ ਪਤਾ ਲੱਗ ਗਿਆ ਤੁਹਾਨੂੰ?
ਹੈਲੋ। ਹੈਲੋ।
ਹੈਲੋ।
ਹਾਂ।
ਹਾਂਜੀ ਬਾਈ।
ਹੋ ਗਿਆ ਬੰਦੋਬਸਤ?
ਪ੍ਰਧਾਨ ਸਾਹਿਬ, 2.5 ਲੱਖ ਰੁਪਏ ਹੋ ਗਿਆ ਹੋਇਆ ਹੈਗਾ, ਪਰ ਥੋੜਾ ਪੈਂਡਿੰਗ ਪਿਆ। ਜਾਂ ਤਾਂ ਤੁਸੀਂ 2.5 ਲੱਖ ਰੁਪਏ ਅੱਜ ਲੈ ਲਓ।
ਨਹੀਂ ਯਾਰ, 2.5 ਲੱਖ ਨਹੀਂ ਲੈਣਾ, ਪੂਰਾ ਪੰਜ ਆ।
ਯਾਰ 2.5 ਲੱਖ ਰੁਪਏ ਜੇ ਦੇ
ਥਾਣੇ ਠੂਣੇ ਵਾਲੀ ਨਾ ਸੋਚੀ, ਥਾਣੇ ਠੂਣੇ ਵਾਲੀ ਨਾ ਸੋਚੀ, ਅਸੀਂ ਰੋੜ ਕੇ ਰੱਖ ਦਾਂਗੇ।
ਯਾਰ ਪੁਲਿਸ ਵਾਲੇ ਤੋਂ ਤਾਂ ਮੈਂ ਆਪ ਬੜਾ ਡਰਦਾ ਹੈਗਾ ਯਾਰ, ਮੈਂ ਥਾਣੇ ਕਿਉਂ ਜਾਵਾਂਗਾ?
ਹੈਲੋ।
ਹਾਂਜੀ।
ਮੈਂ ਕਿਹਾ ਥਾਣੇ ਠੂਣੇ ਵਾਲਾ ਨਾ ਸੋਚੀ।
ਉਹ ਨਹੀਂ ਨਹੀਂ, ਮੈਂ ਕਿਹਾ 2.5 ਲੱਖ ਰੁਪਏ ਨਾਲ ਦੇਖ ਲਓ ਜੀ ਅੱਜ।
ਅਸੀਂ ਸਿਰਫ ਤੈਨੂੰ ਬੰਦੋਬਸਤ ਕਰਨ ਨੂੰ ਟਾਈਮ ਦਿੱਤਾ ਵਾ। ਅਸੀਂ ਆਹ ਚੱਕਰ ਨੂੰ ਨਹੀਂ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਦੱਸਣਾ ਦੱਸ ਵੀਰੇ, ਕੁਛ ਵੀ ਜੋ ਮਰਜ਼ੀ ਕਰ ਲਾ।
ਯਾਰ ਗੱਲ ਨਹੀਂ, ਮੈਂ ਕਿਹਾ 2.5 ਲੱਖ ਰੁਪਏ ਜੇ ਅੱਜ ਲੈਣਾ, ਅੱਜ 2.5 ਲੱਖ ਨਾਲ ਕੰਮ ਸਾਰ ਲਓ।
ਨਹੀਂ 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 ਨਹੀਂ।
2.5 ਲੱਖ ਰੁਪਏ ਕੱਲ ਲੈ ਲਿਓ।
ਨਹੀਂ ਅਜੇ ਸਾਨੂੰ ਪਤਾ ਤੇਰੇ ਕੋਲੇ ਪੈਸੇ ਹੈਗੇ ਆ, ਸਭ ਕੁਝ ਹੈਗਾ।
ਹੈਲੋ।
ਹੈਲੋ।
ਹਾਂਜੀ।
ਅਜੇ ਦੇਖ, ਤੂੰ 2 ਘੰਟੇ ਮੰਗੇ ਸੀਗੇ, 2.5 ਘੰਟੇ ਤੋਂ ਉੱਪਰ ਟਾਈਮ ਹੋ ਗਿਆ।
ਯਾਰ 2 ਘੰਟੇ, ਹੁਣ 2.5 ਲੱਖ ਰੁਪਏ 2 ਘੰਟੇ 'ਚ ਇਕੱਠਾ ਹੋ ਗਿਆ, ਕੋਈ ਸੌਖੀ ਗੱਲ ਹੈਗੀ ਆ?
ਯਾਰ ਤੇਰੇ ਲਈ ਤਾਂ ਸੌਖੀ ਆ।
ਉਹ ਯਾਰ ਕੀ ਗੱਲਾਂ ਕਰੀ ਜਾਂਦਾ ਯਾਰ ਜੇ।
ਪਹਿਲਾਂ ਤਾਂ ਅਜੇ ਯਾਰ ਤਮੀਜ਼ ਨਾਲ ਗੱਲ ਕਰ।
ਯਾਰ ਤਮੀਜ਼ ਨਾਲ ਕੀ ਗੱਲ ਕਰਾਂ, ਤੂੰ ਆਪ ਸਿਆਣੀ ਗੱਲ ਨਹੀਂ ਕਰ ਰਿਹਾ, ਦੱਸ। ਸਿਆਣੀ ਗੱਲ ਬੰਦਾ ਕਰਦਾ, ਜੇ ਮੈਂ 2.5 ਲੱਖ ਰੁਪਏ ਇਕੱਠਾ ਕਰ ਰਿਹਾ ਤਾਂ 5 ਲੱਖ ਰੁਪਏ ਨਹੀਂ ਇਕੱਠਾ ਕਰ ਸਕਦਾ?
ਪਹਿਲਾਂ ਤਮੀਜ਼ ਨਾਲ ਗੱਲ ਕਰ ਯਾਰ।
ਦੱਸ ਯਾਰ, ਕਿੱਦਾਂ ਦੀ ਗੱਲਾਂ ਕਰੀ ਜਾ ਰਿਹਾ ਯਾਰ। ਹੁਣ ਟਾਈਮ ਤਾਂ ਬੰਦੇ ਨੂੰ ਲੱਗਦਾ ਹੀ ਹੁਣ ਅੱਧੀ ਰਾਤ ਨੂੰ।
ਹੁਣ ਤੂੰ 5 ਦਿਨਾਂ ਪਿਆ ਮੈਂ ਜਾਂ 2.5 ਦਿਨਾਂ ਪਿਆ?
ਯਾਰ ਹੁਣ ਮੈਂ ਯਾਰ 2.5 ਲੱਖ ਮੇਰੇ ਅਕਾਊਂਟ 'ਚ ਪਿਆ ਯਾਰ, 2.5 ਲੱਖ ਰੁਪਏ ਅਕਾਊਂਟ 'ਚ ਮੰਗਵਾ ਲਾ, ਮੈਂ ਅਕਾਊਂਟ 'ਚ ਟ੍ਰਾਂਸਫਰ ਕਰ ਦੇ ਰਿਹਾ। ਹੁਣ ATM 'ਚ ਤਾਂ ਵੀਰੇ ਦੇਖ ਔਨ the spot ਤਾਂ 40 40 ਹਜ਼ਾਰ ਰੁਪਏ ਨਿਕਲਦਾ।
ਅਜੇ ਸਿਆਣਾ ਨਾ ਬਣ, ਸਿਆਣਾ ਨਾ ਬਣ, ਸਾਨੂੰ ਯਾਰ ਕੈਸ਼ ਚਾਹੀਦਾ ਯਾਰ।
ਯਾਰ ਵੀਰੇ ਇੱਦਾਂ ਹੈਗਾ, 40,000 ਰੁਪਏ ਤੋਂ ਵੱਧ ਤਾਂ ਅਕਾਊਂਟ ATM ਤੋਂ ਨਿਕਲਦਾ ਨਹੀਂ ਗਾ। ਮੇਰੇ ਕਿਹੜਾ ਕੋਈ ਇੱਥੇ ਯਾਰ ਵੈਲੀ ਗਿਆ, ਤੈਨੂੰ ਵੀ ਪਤਾ, ਜਿੰਨਾ ਕਿ ਮੈਨੂੰ ਜਾਣਦਾ ਤਾਂ ਇਹ ਵੀ ਪਤਾ ਹੀ ਹੋਣਾ।
ਉਹ ਅਜੇ ਤੇਰੀ ਸਿਰਦਰਦੀ ਆ ਯਾਰ, ਸਾਨੂੰ ਸਭ ਪਤਾ।
ਮੇਰੇ ਕਿਹੜਾ ਕੋਈ ਯਾਰ ਦੋਸਤ ਹੈਗੇ ਅੱਡੇ। ਯਾਰ ਕੀ ਪਤਾ, ਕੁਛ ਨਹੀਂ ਪਤਾ ਤੈਨੂੰ ਇੱਕ ਅੱਧੀ
ਤੂੰ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਤੇਰਾ ਆਫਿਸ ਆ, ਦਫ਼ਤਰ।
ਇਸ ਤੋਂ ਵੱਧ ਹੋਰ ਕੁਛ ਨਹੀਂ ਪਤਾ। ਜੇ ਤੈਨੂੰ ਇਹ ਵੀ ਪਤਾ ਹੀ ਹੋਣਾ ਮੇਰੇ ਕੋਈ ਯਾਰ ਦੋਸਤ ਹੈਗਾ, ਇੱਕ ਗੱਲ ਦੱਸ ਪਹਿਲਾਂ।
ਕੋਈ ਗੱਲ ਨਹੀਂ, ਤੇਰਾ ਲੰਘਣਾ ਵੜਨਾ ਤੇਰਾ ਸਾਰਾ ਪਤਾ ਵਾ ਸਾਡੇ ਕੋਲ, ਸਾਰੀ ਰਿਪੋਰਟ ਆ।
ਯਾਰ ਲੰਘਣਾ ਵੜਨਾ ਪਤਾ ਹੈਗਾ ਤਾਂ ਫਿਰ ਮੈਨੂੰ ਪੇਮੈਂਟ ਵੀ ਤਾਂ ਅਰੇਂਜ ਕਰਨ ਨੂੰ ਟਾਈਮ ਚਾਹੀਦਾ ਹੀ ਹੈਗਾ। ਹੁਣ 40 ਅਕਾਊਂਟ ਜਿਹੜਾ 2.5 ਲੱਖ
ਉਹ ਰਹਿਣਾ ਤਾਂ ਤੂੰ ਅਜੇ ਸ਼ਹਿਰ ਦੇ ਵਿੱਚ ਹੀ ਆ।
ਉਹ ਭਰਾਵਾ ਮੇਰੀ ਗੱਲ ਸੁਣ, ਸਿਆਣੀ ਗੱਲ ਕਰਿਆ ਕਰ, ਐਵੇਂ ਜਬਲੀਆ ਹੀ ਨਾ ਮਾਰਿਆ ਕਰ। ਜਾਂ ਤਾਂ ਅਕਾਊਂਟ 'ਚ ਮੰਗਵਾ ਲੈ 2.5 ਲੱਖ ਰੁਪਏ।
ਅਭੀ ਜਬੜੀਆਂ ਤੂੰ ਮਾਰਦਾ, ਨਾਲੇ ਤਮੀਜ਼ ਨਾਲ ਗੱਲ ਕਰ, ਠੀਕ ਆ ਨਾ ਗੱਲ?
ਯਾਰ ਤਮੀਜ਼ ਨਾਲ ਗੱਲ ਕੀ ਕਰਾਂ, ਤੂੰ ਸਿਆਣੀ, ਯਾਰ ਮੇਰੀ ਗੱਲ ਸੁਣ, ਤੂੰ ਸਿਆਣੀ ਗੱਲ ਤਾਂ ਕਰਨੀ ਦੀ ਆ।
ਜੇ ਟ੍ਰੇਲਰ ਦੇਖਣਾ ਤੈਨੂੰ ਦਿਖਾ ਦਾਂਗੇ।
2.5 ਲੱਖ ਰੁਪਏ ਕਿਸੇ ਹੋਰ ਦੇ ਅਕਾਊਂਟ ਤੇ ਮੰਗਵਾ ਲਾ, ਮੈਂ ਕਿਹੜਾ ਕਹਿ ਰਿਹਾ ਤੈਨੂੰ ਆਪਣੇ ਅਕਾਊਂਟ 'ਚ ਮੰਗਵਾ।
ਨਹੀਂ ਨਹੀਂ, ਮੈਨੂੰ ਕੈਸ਼ ਦੇ ਕੇ ਜਾ, ਕਿੰਨੇ ਵਜੇ ਆਉਣਾ?
ਯਾਰ ਮੈਨੂੰ ਇੱਕ ਗੱਲ ਮੈਨੂੰ ਉਹ ਯਾਰ ਮੈਨੂੰ ਇੱਕ ਗੱਲ ਦੱਸ, ਤੂੰ ਆਪਣੇ ਕਿਸੇ ਹੋਰ ਅਕਾਊਂਟ 'ਚ ਮੰਗਵਾ ਲੈ, ਮੈਂ ਕਿਹੜਾ ਤੈਨੂੰ ਕਿਹਾ ਕਿ ਤੂੰ ਆਪਣੇ ਅਕਾਊਂਟ 'ਚ ਹੀ ਮੰਗਵਾ।
ਨਹੀਂ, ਤੂੰ ਸਾਰੀਆਂ ਗੱਲਾਂ ਛੱਡ, ਤੂੰ ਇਹ ਦੱਸ ਕਿੰਨੇ ਟਾਈਮ 'ਚ ਦੇ ਕੇ ਜਾ ਰਿਹਾ?
ਕਿੰਨੇ ਕੁ ਟਾਈਮ 'ਚ ਕੀ ਪਤਾ ਵਾ, ਮੇਰੇ ਕੋਲ ਕੱਲਾ ਆਪਣਾ ATM ਹੈਗਾ ਪਤਾ ਵਾ ਸਾਰੇ। ਮੈਂ ਹੁਣ ਕਿਸੇ ਨਾਲ, ਤੂੰ ਮੈਨੂੰ ਫੋਨ ਕਰਨ ਤੋਂ ਮਨਾ ਕੀਤਾ ਹੋਇਆ, ਕਿਸੇ ਨੂੰ ਫੋਨ ਵੀ ਨਹੀਂ ਕਰਨਾ। ਹੁਣ ਮੈਂ ਦੱਸ ਕੀ ਕਰਾਂ ਫਿਰ? ਯਾਰ ਮੈਂ ਯਾਰ ਹੱਲ ਕੀ ਆ ਤੂੰ?
ਤੂੰ ਕੋਈ ਨਾ ਕੋਈ ਹੱਲ ਕਰਕੇ, ਕੁਛ ਨਾ ਕੁਛ ਕਰਕੇ ਸਾਨੂੰ ਕਰਕੇ ਦੇ।
ਯਾਰ ਮੇਰੀ ਗੱਲ ਸੁਣ, ਮੇਰਾ ਫੋਨ ਤਾਂ ਤੂੰ ਟਰੇਸ ਕਰਦਾ ਹੀ ਹੋਣਾ, ਮੈਨੂੰ ਇੰਨਾ ਕਿ ਪਤਾ ਟਰੇਸ ਕਰਦੇ ਹੋਣਾ। ਹੁਣ ਮੈਂ ਫੋਨ ਵੀ ਨਹੀਂ ਕਿਸੇ ਨੂੰ ਕਰ ਸਕਦਾ ਹੈਗਾ, ਦੱਸ ਫਿਰ ਕਰਾਂ ਕੀ?
ਅਜੇ ਜੋ ਮਰਜ਼ੀ ਕਰ, ਤੇਰੀ ਸਿਰਦਰਦੀ ਹੈ, ਸਾਨੂੰ 2.5 ਲੱਖ ਰੁਪਈਆ ਹੁਣ ਕਰਕੇ ਦੇ, 2.5 ਸਵੇਰੇ ਲੈਣਾ ਤੇਤੋਂ ਹੁਣ।
ਯਾਰ ਫਿਰ ਤਾਂ ਜਾਂ ਤਾਂ ਮੈਨੂੰ ਫੋਨ ਕਰ, ਜਾਂ ਤਾਂ ਮੈਨੂੰ ਫੋਨ ਕਰ ਦੇ, ਜਾਂ ਮੈਂ ਕਿਸੇ ਨੂੰ ਫੋਨ ਕਰਾਂ ਤਾਂ ਚੱਕ ਦੇਗਾ।
ਅਜੇ ਸਾਨੂੰ ਨਹੀਂ ਪਤਾ ਹੈਗਾ, ਜਿਵੇਂ ਮਰਜ਼ੀ ਕਰਕੇ ਸਾਨੂੰ 2.5 ਲੱਖ ਰੁਪਈਆ ਕਰਕੇ ਦੇ, ਠੀਕ ਠੀਕ ਹੈ ਨਾ ਗੱਲ? ਸਾਡਾ ਬਾਹਲਾ ਉਹ ਨਾ ਦਿਮਾਗ ਨਾ ਯਾਰ ਉਹ, ਠੀਕ ਆ, ਉਹ ਕਰ।
ਯਾਰ ਦਿਮਾਗ ਕੀ, ਮੈਂ ਗੋਲੀਆਂ ਥੋੜੀਆਂ ਨਾ ਖਾਣੀਆਂ, ਲੈ ਦੱਸ।
ਹਾਂ, ਦੱਸ ਫਿਰ ਹੁਣ।
ਮੈਂ ਕੀ ਦੱਸਣਾ ਹੈਗਾ, ਮੈਂ ਦੱਸਤਾ ਕਿ ਜਿੱਥੇ
ਦੇਖ, ਬਾਹਰ ਬਾਹਰ ਆਉਣਾ ਪੈਣਾ ਤੈਨੂੰ, ਬਾਹਰ ਆਏਗਾ ਕਿਤੇ?
ਮੈਂ ਗਲੀ ਦੇ ਬਾਹਰ ਆ ਜਾਵਾਂਗਾ ਆਪਣੀ।
ਨਹੀਂ ਨਹੀਂ, ਬਾਹਰ ਦੋ ਇੱਥੇ ਕਿਤੇ ਤੈਨੂੰ ਸੱਦਾਂਗੇ ਨੇੜੇ ਤੇੜੇ
ਕਿੰਨਾ ਕਿੱਥੇ?
ਹੈ ਕਿ ਸੱਦਾਂਗੇ ਤੈਨੂੰ। ਥੋੜਾ ਦੂਰ ਹੀ, ਘੱਟੋ ਘੱਟ ਤਾਂ ਆਪਣੇ ਵੱਧ ਤੋਂ ਵੱਧ 7-8 ਕਿਲੋਮੀਟਰ।
ਮਤਲਬ ਗਲੀ?
ਹੈਲੋ।
ਮੈਂ ਕਿਹਾ ਘਰ ਦੇ ਬਾਹਰ ਤੱਕ ਤਾਂ ਦੇਖੋ, ਗਲੀ ਦੇ ਬਾਹਰ ਤੱਕ ਤਾਂ ਮੈਂ ਇਕੱਲਾ ਆ ਸਕਦਾ ਹੈਗਾ।
ਤੈਨੂੰ ਦੇਖ ਇੱਧਰ, ਤੈਨੂੰ 7-8 ਕਿਲੋਮੀਟਰ ਦੂਰ ਸੱਦਾਂਗੇ, ਤੂੰ ਉੱਥੇ ਤੱਕ ਤਾਂ ਆ ਹੀ ਸਕਦਾ।
ਤੇ 7-8 ਕਿਲੋਮੀਟਰ ਦੂਰ ਨਹੀਂ ਮੈਂ ਆਉਣਾ ਹੈਗਾ।
ਕਿੰਨੇ ਕਿਲੋਮੀਟਰ ਦੂਰ ਆ ਸਕਦਾ ਤੂੰ?
ਮੈਂ ਲਾਗੇ ਛਾਗੇ ਘਰ ਦੇ 1 ਕਿਲੋਮੀਟਰ ਦੀ ਰੇਂਜ ਦੇ ਵਿੱਚ ਕਿੱਥੇ ਆ ਸਕਦਾ ਹੈਗਾ।
ਫਿਰ ਐਂ ਕਰ, ਮੈਂ ਲੋਕੇਸ਼ਨ ਇੱਕ ਮੈਂ ਦੇਖੀ ਆ, ਜਾਂ ਉੱਥੇ ਆਇਆ।
ਠੀਕ ਹੈ।
ਕਿੱਦਾਂ?
ਤੇ ਮੈਂ ਇਕੱਲਾ ਨਹੀਂ ਮੈਂ ਆ ਪਾਵਾਂਗਾ।
ਯਾਰ ਨੇੜੇ ਆ ਇੱਥੇ, ਜਮਾਂ ਹੀ ਦੱਸਦੇ ਰਹੇ ਇੱਥੇ।
ਕਿੱਥੇ?
ਹੈਲੋ।
ਕਿੱਥੇ ਮੈਂ ਕਿਹਾ ਕਿੱਥੇ?
ਤੈਨੂੰ ਨਹਿਰ ਕੋਲੇ ਦੱਸਦੇ ਆ, ਤੇਰੇ ਨੇੜੇ ਤੇੜੇ ਇੱਥੇ ਕਿਤੇ।
ਠੀਕ ਹੈ।
ਕਿੱਦਾਂ?
ਠੀਕ ਆ, ਮੈਂ ਕਿਹਾ ਠੀਕ ਆ।
ਹਾਂ, ਤੈਨੂੰ ਦੱਸਦੇ ਆ, ਠੀਕ ਆ।
ਇਸ ਤੋਂ ਦੂਰ ਨਹੀਂ ਆਣਾ ਮੈਂ ਜ਼ਿਆਦਾ।
ਕਿੱਦਾਂ?
ਮੈਂ ਕਿਹਾ ਇਸ ਤੋਂ ਦੂਰ ਨਹੀਂ ਜ਼ਿਆਦਾ ਜਾਣਾ, ਮੈਂ ਕਿਹਾ ਮੈਂ ਲਾਗੇ ਛਾਗੇ ਹੀ ਆ।
ਨਹੀਂ, ਤੈਨੂੰ ਕੋਈ ਚੱਕਰ ਨਹੀਂ, ਤੈਨੂੰ ਇੱਥੇ ਨੇੜੇ ਤੇੜੇ ਨਹਿਰ ਤੇ ਸੱਦਾਂਗੇ।
ਚਲੋ ਠੀਕ ਆ।
ਜੇ ਅਜੇ ਗੱਲ ਸੁਣ, ਜੇ ਚੁਸਤ ਚਲਾਕੀ ਕਰਨ ਦੀ ਕੋਈ ਵੀ ਕੋਸ਼ਿਸ਼ ਕੀਤੀ, ਏਦਾਂ ਦਾ ਕੰਮ ਕੀਤਾ, ਅਸੀਂ ਸਿੱਧੀਆਂ ਗੋਲੀਆਂ ਕਰ ਦੇਣੀਆਂ ਨੇ।
ਚਲੋ ਬਾਕੀ ਭਰਾਵਾ ਮੈਨੂੰ ਤੁਹਾਡੇ, ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਸੁਣ ਭਰਾਵਾ। ਸੁਣ ਸੁਣ, ਕੋਈ ਗੱਲ ਨਹੀਂ, ਮੈਂ ਕੱਲ ਪਰ ਕੱਲਾ ਨਹੀਂ ਆਵਾਂਗਾ, ਮੈਂ ਨਾਲ ਇੱਕ ਬੰਦਾ ਆਪਣੇ।
ਹਾਂ ਹਾਂ, ਅਸੀਂ ਸਿੱਧੀਆਂ ਗੋਲੀਆਂ ਕਰ ਦੇਣੀਆਂ ਨੇ। ਜੇ ਕੋਈ ਵਿੱਚ ਆਇਆ ਉਹਦੀ ਜ਼ਿੰਮੇਵਾਰੀ, ਠੀਕ ਹੈ ਨਾ ਗੱਲ, ਤੇਰੀ ਹੈ। ਜੇ ਤੇਰੇ ਕੋਈ ਨਾਲ ਆਇਆ, ਅਸੀਂ ਤਾਂ ਮਾਰ ਦੇਣੀਆਂ ਨੇ ਫਿਰ।
ਮੈਂ ਕਿਹਾ ਮੈਂ ਕਿਹਾ ਮੈਂ ਕੱਲਾ ਨਹੀਂ ਆਵਾਂਗਾ, ਨਾਲ ਮੇਰਾ ਬ੍ਰਦਰ ਆਊਗਾ, ਬ੍ਰਦਰ, ਠੀਕ ਹੈ।
ਹਾਂ ਹਾਂ ਹਾਂ, ਆਉਣਾ ਤੈਨੂੰ ਇਕੱਲੇ ਨੂੰ ਪੈਣਾ ਵਾ, ਬ੍ਰਦਰ ਨੂੰ ਜਾਏ ਪਿੱਛੇ ਲਾ ਦੀ, ਮੁੜ ਕੇ ਨਾ ਸਾਨੂੰ ਕਹੀਂ, ਠੀਕ ਹੈ ਨਾ ਗੱਲ?
ਮੈਂ ਕੱਲਾ ਨਹੀਂ ਆਵਾਂਗਾ। ਠੀਕ ਹੈ। ਜਦ ਜਦ ਤੈਨੂੰ ਜਦ ਤੈਨੂੰ ਮੈਂ ਕਹਿ ਤਾ ਹੈਗਾ ਕਿ ਦੱਸ ਜਦ ਕੋਈ ਚੁੱਪ ਲੱਗੀ।
ਤੈਨੂੰ ਟਿਕਾਣਾ ਦੱਸ ਦਾਂਗੇ, ਤੂੰ ਉੱਥੇ ਰੱਖ ਕੇ ਚਲੇ ਜਾਈਂ।
ਮੈਂ ਹੱਥੋਂ ਹੱਥ ਹੀ ਫੜਾਵਾਂਗਾ, ਰੱਖਣ ਵਾਲਾ ਕੰਮ ਨਹੀਂ ਕਰਨਾ ਮੈਂ। ਬਾਅਦ ਚ ਤੁਸੀਂ ਕਹਿ ਦੇਣਾ ਮੈਨੂੰ ਮਿਲੇ ਨਹੀਂ ਪੈਸੇ।
ਜੇ ਹੱਥੋਂ ਹੱਥ ਫੜਾਉਣਾ ਫਿਰ ਤੈਨੂੰ ਦੂਰ ਹੋਣਾ ਪੈਣਾ।
ਤੇ ਮੈਂ
ਕਿੱਦਾਂ? ਜਦੋਂ ਤੂੰ ਗੱਡੀ ਚੋਂ ਨਿਕਲੇਗਾ ਨਾ, ਜਦੋਂ ਗੱਡੀ ਘਰੋਂ ਲੈ ਕੇ ਨਿਕਲੇਗਾ, ਸਭ ਕੁਝ ਕਰੇਗਾ, ਨਾਲ ਹੀ ਅਸੀਂ ਤੈਨੂੰ ਦੱਸ ਦਾਂਗੇ ਵੀ ਤੂੰ ਕਿੱਥੇ ਪਹੁੰਚਿਆ, ਕੀ ਕਰਦਾ ਵੀ, ਤਾਂ ਜਦੀ ਉੱਥੇ ਤੈਨੂੰ ਕਵਾਂਗੇ ਵੀ ਇੱਥੇ ਰੱਖ ਜਾ, ਉੱਥੇ ਰੱਖ ਜਾ।
ਹਾਂ ਹਾਂ। ਯਾਰ ਹੁਣ ਮੈਂ ਕਿੱਧਰ ਗੱਡੀ ਮੋੜਾਂਗਾ, ਕਿੱਧਰ ਨੂੰ? ਜੇ ਗਲੀ ਤੋਂ ਕੱਢਾਂਗਾ ਤਾਂ ਕਿੱਧਰ ਨੂੰ ਮੋੜਾਂਗਾ? ਹੁਣ ਮੈਨੂੰ ਪਤਾ ਲੱਗੂਗਾ ਤਾਂ ਹੀ ਮੈਂ ਮੋੜਾਂਗਾ।
ਯਾਰ ਤੂੰ ਨਹਿਰ ਵੱਲ ਨੂੰ ਆ ਜੀ।
ਨਹਿਰ ਵੱਲ ਨੂੰ ਆ ਜਾਵਾਂ?
ਹਾਂ, ਨਹਿਰ ਵੱਲ ਨੂੰ ਆ ਜਾ, ਤੈਨੂੰ ਦੱਸ ਦਾਂਗੇ ਬਾਕੀ ਸਾਰੀ ਲੋਕੇਸ਼ਨ ਵੀ ਕਿੱਥੇ ਰੱਖਣੇ ਆ।
ਚੱਲ ਚੱਲ ਠੀਕ ਹੈ, ਮੈਂ ਨਹਿਰ ਵੱਲ ਨੂੰ ਆ ਗਿਆ।
ਹਾਂ, ਤੈਨੂੰ ਆਉਣਾ ਵੀ ਤੂੰ ਇਕੱਲੇ ਨਹੀਂ ਆ ਤੇ ਰੱਖ ਕੇ ਚਲੇ ਜੀ।
ਤੁਸੀਂ ਬਾਈਕ ਤੇ ਹੋਗੇ, ਕਿੱਦਾਂ ਹੋਗੇ? ਮੈਂ ਕਿਹਾ ਤੁਸੀਂ ਬਾਈਕ ਤੇ ਹੋਗੇ, ਗੱਡੀ ਤੇ ਹੋਗੇ, ਕਿੱਦਾਂ ਫੜਾਵਾਂਗਾ ਮੈਂ?
ਅਸੀਂ ਜਦ ਮਰਜ਼ੀ ਹੋਈਏ।
ਯਾਰ ਫੜਾਵਾਂਗਾ ਕਿੱਦਾਂ ਹੁਣ ਮੈਨੂੰ ਕੀ ਪਤਾ ਯਾਰ ਤੁਹਾਡੀ।
ਜਦ ਤੈਨੂੰ ਕਹਿਤੀ ਗੱਲ ਵੀ ਹਾਂ ਵੀ ਦੇਖ ਤੇਰਾ, ਜਦ ਤੈਨੂੰ ਕਹਿਤੀ ਗੱਲ ਤੂੰ ਹਾਂ ਵੀ ਤੈਨੂੰ ਰੱਖ ਜੀ, ਜਦ ਤੈਨੂੰ ਕਹਿ, ਜਦ ਮੈਂ ਤੈਨੂੰ ਕਹਿਣਾ ਪਿਆ ਮਾ ਨਾ, ਸਾਡੇ ਬੰਦੇ ਆਉਣਗੇ, ਤੂੰ ਉੱਥੇ ਰੱਖ ਕੇ ਚਲੇ ਜੀ, ਤੇ ਨਿਗਾਹ ਰੱਖਣਗੇ, ਪੂਰੀ ਰੈਕੀ ਕਰਨਗੇ ਤੇਰੀ, ਪੂਰਾ ਤੇਰੇ ਤੇ ਧਿਆਨ ਰੱਖਣਗੇ।
ਯਾਰ ਤੁਹਾਡੀ, ਮੇਰੀ ਗੱਲ ਸੁਣੋ, ਤੁਹਾਡੇ ਭੁਲੇਖੇ ਤੇ ਕੋਈ ਹੋਰ ਕਿਸੇ ਹੋਰ ਨੂੰ ਪੈਸੇ ਫੜਾਤੇ ਫਿਰ ਮੈਨੂੰ ਕੀ ਪਤਾ। ਚੱਲ ਠੀਕ ਆ, ਬਸ
ਤੂੰ ਚਾਰੇ ਚਾਰੇ ਇੰਡੀਕੇਟਰ ਗੱਡੀ ਦੇ ਔਨ ਰੱਖਣੇ ਆ।
ਠੀਕ ਆ।
ਤੇਰੀ ਗੱਡੀ ਪਛਾਣ ਚ ਰਹੂਗੀ ਫੁੱਲ, ਚਾਰੇ ਗੱਡੀ ਦੇ ਇੰਡੀਕੇਟਰ ਔਨ।
ਠੀਕ ਆ। ਠੀਕ ਆ।
ਤੇ ਆਉਣਾ ਵੀ ਤੂੰ ਇਕੱਲੇ ਨਹੀਂ ਆ। ਨਹੀਂ ਤਾਂ ਠਾੜ ਠਾੜ ਕਰਨ ਲੱਗੇ ਟਾਈਮ ਨਹੀਂ ਲਾਉਣਾ ਹੈਗਾ, ਜੇ ਉਹ ਚੂਚ ਚਲਾਕੀ ਕੀਤੀ।
ਚੱਲ ਠੀਕ ਆ। ਨਹੀਂ ਵੀ ਯਾਰ, ਇੱਕ ਬੰਦੇ ਦੇ ਨਾਲ ਦਾ ਕੀ ਚੱਕਰ ਹੈਗਾ? ਜੇ ਮੈਂ ਇੱਕ ਬੰਦਾ, ਯਾਰ ਮੈਂ ਹੁਣ ਇਕੱਲਾ, ਹੁਣ ਡਰ ਲੱਗਦਾ ਇਕੱਲੇ ਨੂੰ ਯਾਰ। ਯਾਰ ਤੁਸੀਂ ਮੈਨੂੰ ਮੇਰੇ ਯਾਰ ਤੁਸੀਂ ਗੋਲੀਆਂ ਮੈਨੂੰ ਗੋਲੀਆਂ ਮੈਨੂੰ ਮੈਨੂੰ ਗੋਲੀਆਂ ਤੋਂ ਡਰ ਲੱਗਦਾ ਹੈਗਾ।
ਯਾਰ ਡਰ ਕਾਹਦਾ ਤੈਨੂੰ, ਡਰ ਕਾਹਦਾ ਮੈਨੂੰ ਆਹ ਦੱਸ ਪਹਿਲਾਂ। ਜੇ ਤੈਨੂੰ ਕੁਝ ਕਵਾਂਗੇ, ਅਸੀਂ ਕਰਾਂਗੇ ਤੇਰੇ ਨਾਲ, ਤਾਂ ਹੀ ਡਰ ਲੱਗੂਗਾ। ਚੱਲ ਲੈ ਆਈ, ਕੋਈ ਗੱਲ ਨਹੀਂ, ਪਰ ਕੋਈ ਚੁਸਤ ਚਲਾਕੀ ਨੇ ਅਸੀਂ ਨਾਲ ਹੀ ਮਾਰ ਦੇਣੇ ਆ ਜਿਹੜਾ ਹੋਇਆ।
ਉਹ ਯਾਰ ਪਤਾ ਮੈਨੂੰ ਤਾਂ ਹੀ ਮੈਂ ਕੀ, ਮੈਨੂੰ ਪਤਾ ਯਾਰ, ਜਦ ਇੱਕ ਬੰਦੇ ਨੂੰ ਤੁਸੀਂ ਮਾਰ ਸਕਦੇ ਹੋ ਤਾਂ ਦੋ ਬੰਦੇ ਨੂੰ ਨਹੀਂ ਮਾਰ ਸਕਦੇ, ਤਾਂ ਤੁਹਾਨੂੰ ਇੱਕ ਬੰਦੇ ਤੋਂ ਕੀ ਫਰਕ ਪੈਂਦਾ ਹੈਗਾ, ਦੱਸੋ ਯਾਰ।
ਕੋਈ ਚੁਸਤ ਚਲਾਕੀ ਕੀਤੀ। ਨਾਲੇ ਗੱਡੀ ਨਾ ਬੈਕ ਬੂਕ ਨਾ ਮੋੜੀ, ਫਿਰ ਉਸ ਤੋਂ ਬਾਅਦ ਸਿੱਧਾ ਹੀ ਪੈਸੇ ਰੱਖੀ, ਨਾਲ ਹੀ ਨਿਕਲ ਜੀ।
ਚੱਲ ਠੀਕ ਆ।
ਹਾਂ, ਤੈਨੂੰ ਕਰਦੇ ਆ ਤੈਨੂੰ ਪੂਰੇ।
ਮੈਂ ਗੱਡੀ ਤੋਂ, ਮੈਂ ਮੇਰੀ ਗੱਲ ਸੁਣ, ਮੈਂ ਗੱਡੀ ਤੋਂ ਬਾਹਰ ਨਹੀਂ ਨਿਕਲਣਾ ਹੈਗਾ। ਮੈਂ ਇਹੋ ਜਿਹੀ ਜਗ੍ਹਾ ਕਿ ਗੱਡੀ ਤੋਂ ਡਿੱਕੀ ਤੋਂ ਹੀ ਮੈਂ ਪੈਸੇ ਰੱਖ ਦੇਣੇ ਆ, ਸੌਰੀ, ਬਾਰੀ ਤੋਂ ਹੀ ਰੱਖ ਦੇਣੇ ਆ।
ਕਿਉਂ ਗੱਡੀ ਚੋਂ ਬਾਹਰ ਕਿਉਂ ਨੀ ਨਿਕਲਣਾ?
ਮੈਂ ਬਾਹਰ ਨਹੀਂ ਨਿਕਲਣਾ ਗੱਡੀ ਚੋਂ।
ਪੈਸੇ ਕਾਹਦੇ ਚ ਹੋਣਗੇ?
ਪੈਸੇ ਤੇ ਕਿੱਦਾਂ ਕਰਨੇ ਆ? ਲਿਫਾਫੇ 'ਚ ਪਾ ਦੇਵਾਂਗਾ।
ਬਾਹਰ ਲਿਫਾਫੇ ਚ ਪੂਰੇ ਹੋਣੇ ਚਾਹੀਦੇ ਆ।
ਹਾਂ ਹਾਂ, ਠੀਕ ਆ। ਮੈਂ ਗੱਡੀ ਤੋਂ ਵਿੰਡੋ ਤੋਂ ਅਖਬਾਰ 'ਚ ਲਪੇਟ ਕੇ ਮੈਂ ਵਿੰਡੋ ਤੋਂ ਸਿੱਟ ਦੇਵਾਂਗਾ।
ਅਖਬਾਰ ਚ ਲਪੇਟ ਕੇ ਲਿਫਾਫੇ ਚ ਪਾ ਦੀ।
ਠੀਕ ਹੈ, ਮੈਂ ਬਾਹਰ ਨਹੀਂ ਨਿਕਲਾਂਗਾ।
ਬਾਅਦ ਚ ਸੁੱਟ ਦੀ।
ਹਾਂ, ਪਹਿਲਾਂ ਹੀ ਦੱਸ ਦੇਣਾ, ਮੈਂ ਬਾਹਰ ਨਹੀਂ ਨਿਕਲਣਾ।
ਤੈਨੂੰ ਸਭ ਕੁਝ ਦੱਸਾਂਗੇ ਵੀ ਹਾਂ ਵੀ ਕਿੱਥੇ ਰੱਖਣੇ ਆ, ਕਿੱਥੇ ਵੀ ਕਿੱਥੇ ਰੱਖਣੇ ਆ, ਸਭ ਕੁਝ ਦੱਸਾਂਗੇ, ਉੱਥੋਂ ਨਿਕਲ ਜੂ ਆਪਦਾ।
ਬਸ ਠੀਕ ਹੈ।
ਤੈਨੂੰ ਕੁਝ ਨਹੀਂ ਕਵਾਂਗੇ ਜਦੋਂ ਪੂਰੇ ਪੈਸੇ ਹੋ ਗਏ ਪ੍ਰੋਪਰ।
ਠੀਕ ਹੈ, ਠੀਕ ਹੈ। ਯਾਰ ਮੈਨੂੰ ਨਹੀਂ ਭਰੋਸਾ ਤੁਸੀਂ ਕੁਝ ਕਹਿਣਾ ਕਿ ਨਹੀਂ ਕਹਿਣਾ, ਮੈਂ ਬਸ ਵਿੰਡੋ ਤੋਂ ਬਾਹਰ ਰੱਖ ਦਾਂਗਾ ਪੈਸੇ ਜਿੱਦਾਂ।
ਮੇਰੀ ਗੱਲ ਸੁਣ, ਜਦੋਂ ਪੂਰੇ ਪ੍ਰੋਪਰ ਪੈਸੇ ਹੋ ਗਏ ਨਾ, ਉਸ ਤੋਂ ਬਾਅਦ ਤੈਨੂੰ ਕਦੇ ਫੋਨ ਨਹੀਂ ਆਊਗਾ ਨੰਬਰ ਤੋਂ, ਠੀਕ ਹੈ ਨਾ ਗੱਲ?
ਹਾਂ।
ਚੱਲ ਠੀਕ ਆ।
ਆਪਣਾ ਲੈਣਾ ਦੇਣਾ ਖਤਮ ਸਭ ਕੁਝ।
ਮੈਨੂੰ ਛੇਤੀ ਕਰ ਯਾਰ, ਮੈਂ ਫਿਰ ਆਰਾਮ ਨਾਲ, ਮਤਲਬ ਮੈਂ ਵਿਹਲਾ ਹੋਣਾ ਚਾਹੁੰਦਾ 40 ਕਿਲੋ ਦੀ।
ਤੈਨੂੰ ਹੱਦ 10 ਮਿੰਟ ਦੇ ਵਿੱਚ ਦੱਸਦੇ ਆ।
ਠੀਕ।
ਹਾਂਜੀ ਹਾਂਜੀ।
ਹੈਲੋ।
ਇਹ ਜੀ ਅਜੇ ਪ੍ਰਕਾਸ਼ ਸਨ of Ram Kishan ਹੈ, ਫੇਜ਼ ਨੰਬਰ 3 ਸ਼ਹੀਦ ਕਰਨੈਲ ਸਿੰਘ ਨਗਰ ਤੋਂ।
ਜੀ।
ਤੇ ਇਹਨਾਂ ਕੋਲੋਂ ਦੋ ਲੜਕੇ ਗੁਰਪ੍ਰੀਤ ਸਿੰਘ ਔਰ ਲਖਵੀਰ ਸਿੰਘ, ਜਿਨ੍ਹਾਂ ਵਿੱਚੋਂ ਇੱਕ ਤੀਜਾ ਬੰਦਾ ਵਿਕਰਮ, ਜਿਹਨੇ ਫੋਨ ਉੱਪਰ ਇਹਨੂੰ ਫਰੌਤੀ ਦੀ ਮੰਗ ਕੀਤੀ ਸੀ, 5 ਲੱਖ ਦੀ ਮੰਗ ਕੀਤੀ ਸੀ। ਫਾਈਨਲ ਸੈਟਲਮੈਂਟ ਇਹਨਾਂ ਦੀ 2.5 ਲੱਖ ਦੇ ਵਿੱਚ ਹੋਈ ਸੀਗੀ, ਜੋ ਇਹਨਾਂ ਨੇ ਇਹਨਾਂ ਨੂੰ ਫਰੌਤੀ ਦੀ ਮੰਗ ਦੇਣ ਵਾਸਤੇ ਫੁੱਲਾਂਵਾਲ ਚੌਂਕ ਕੋਲ ਬੁਲਾਇਆ ਸੀ, 200 ਫੁੱਟਾ ਰੋਡ, ਜਿੱਥੇ ਅਸੀਂ ਇਹਨਾਂ ਨੂੰ ਕਾਬੂ ਕੀਤਾ।
ਜੀ, ਇਹ ਦੱਸਿਆ ਜਾ ਰਿਹਾ ਮੈਮ ਕੋਈ ਦੋਸਤ ਵੀ ਸੀਗੇ ਆਪਸੀ, ਕੁਛ ਇਹੋ ਜਿਹਾ ਵੀ?
ਹਾਂਜੀ ਬਿਲਕੁਲ ਜੀ, ਜਿਹਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ, ਉਹ ਇਹਨਾਂ 'ਚੋਂ ਇੱਕ ਦਾ ਜਾਣਕਾਰ ਸੀਗਾ, ਇਹਨਾਂ ਦੇ ਨਾਲ ਪੜ੍ਹਦੇ ਸੀ ਇਕੱਠੇ।
ਜੀ, ਇਹ ਧਮਕੀਆਂ ਵੀ ਦਿੱਤੀਆਂ ਗਈਆਂ ਜੀ, ਮਾਰ ਦਾਂਗੇ, ਕੁਛ ਇਹੋ ਜਿਹੀ ਆਡੀਓ ਵੀ ਸਾਹਮਣੇ ਆਈ ਹੈ।
ਇਹਦੇ ਵਿੱਚ ਇਹ ਗੱਲ ਹੈਗੀ ਆ, ਜਿਨ੍ਹਾਂ ਨੇ ਧਮਕੀ ਦਿੱਤੀ ਇਹਨੂੰ ਫੋਨ ਦੇ ਉੱਪਰ ਵੀ ਨਹੀਂ ਤਾਂ ਅਸੀਂ ਮਾਰ ਦਾਂਗੇ, ਵੀ ਤੂੰ ਆਪਣਾ ਜਿਹੜਾ ਇੰਨੇ ਪੈਸੇ ਲੈ ਕੇ ਇੱਥੇ ਪਹੁੰਚ ਜਾ, ਜੋ ਫਰੌਤੀ ਦੇ ਵਿੱਚ ਮੰਗਿਆ ਗਿਆ ਸੀ।
ਜੀ। ਜੀ, ਤੇ ਮੈਮ ਹੁਣ ਇਸ ਮਾਮਲੇ ਦੇ ਵਿੱਚ ਹੋਰ ਵੀ ਕੋਈ ਨਾਮਜ਼ਦ ਕੀਤੇ ਗਏ ਨੇ ਜਾਂ ਇਹੀ?
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਮੇਨ ਕਲਪਰੇਟ ਆ, ਜਿਹਨੇ ਇਹਨਾਂ ਨੂੰ ਫੋਨ ਵਗੈਰਾ ਕੀਤਾ, ਉਹ ਵਿਕਰਮ ਏਲੀਅਸ ਘੋੜਾ, ਜਿਹਨੂੰ ਨਾਮਜ਼ਦ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਦੇ ਉੱਪਰ।
ਟੋਟਲ ਕਿੰਨੇ ਮੁੰਡੇ ਹੈ ਜੀ?
ਟੋਟਲ ਤਿੰਨ ਅਕਿਊਜ਼ ਨੇ, ਦੋ ਨੂੰ ਮੌਕੇ ਦੇ ਉੱਪਰ ਫੜਿਆ ਗਿਆ ਸੀ ਤੇ ਹਾਂਜੀ ਇੱਕ ਫਰਾਰ ਸੀਗਾ ਜਿਹਨੂੰ ਨਾਮਜ਼ਦ ਕੀਤਾ ਗਿਆ।
ਇੱਕ ਫਰਾਰ ਜੀ।
ਇੱਕ ਦੱਸਿਆ ਜਾ ਰਿਹਾ ਕੋਈ ਐਮਐਲਏ ਦੇ ਕੋਲੇ ਕੋਈ ਕੰਮ ਕਰਦੇ ਨੇ, ਉਹਨਾਂ ਦੇ ਰਿਸ਼ਤੇਦਾਰ ਨੇ।
ਕੋਈ ਇਹੋ ਜਿਹੀ ਗੱਲ ਹੈ
ਇੱਦਾਂ ਦੀ ਕੋਈ ਗੱਲ ਦੀ ਸਾਹਮਣੇ ਨਹੀਂ ਆਈ ਹਾਲੇ ਤੱਕ।
ਜੀ। ਮੈਮ ਇੱਕ ਹੋਰ ਸਵਾਲ ਹੈ, ਲਗਾਤਾਰ ਫਿਰੌਤੀ ਦੀਆਂ ਜਿਹੜੀਆਂ ਮਾਮਲੇ ਸਾਹਮਣੇ ਆ ਰਹੇ ਨੇ, ਪਰ ਕਿਤੇ ਨਾ ਕਿਤੇ ਗੈਂਗਸਟਰਾਂ ਦੇ ਨਾਲ ਲਿੰਕ ਹੁੰਦੇ ਨੇ, ਤਾਂ ਆਪਣੇ ਆਪ ਨੂੰ ਗੈਂਗਸਟਰ ਦੱਸਦੇ ਹੋਏ ਨਜ਼ਰ ਆ ਰਹੇ ਨੇ, ਕੁਛ ਇਹ ਅਜਿਹਾ ਵੀ ਲਿੰਕ ਹੈ?
ਨਹੀਂ, ਇੱਦਾਂ ਦਾ ਕੋਈ ਗੈਂਗਸਟਰ ਵਾਲਾ ਲਿੰਕ ਨਹੀਂ ਹੈਗਾ ਜੀ। ਆਪਸ ਵਿੱਚ ਜਾਣਕਾਰ ਸੀਗੇ, ਉਹਨੂੰ ਪਤਾ ਸੀ ਕਿ ਇਹਦੇ ਕੋਲ ਕੁਛ ਅਮਾਊਂਟ ਹੈ, ਇਸ ਕਰਕੇ ਇਹਨਾਂ ਨੇ ਉਹਨੂੰ ਫਰੌਤੀ ਦੀ ਮੰਗ।